ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਹਲਕਾ ਖਡੂਰ ਸਾਹਿਬ ਨੁਮਾਇੰਦਗੀ ਤੋਂ ਸੱਖਣਾ ਹੈ, ਵਿਕਾਸ ਤੋਂ ਸੱਖਣਾ ਹੈ, ਕਿਉਂਕਿ ਉੱਥੇ ਦੇ MP ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨਜ਼ਰ ਆ ਰਹੇ ਆ। ਆਖਰ ਉਹ ਬਾਹਰ ਕਦੋਂ ਆਉਣਗੇ, ਉਹਨਾਂ ਦੀ ਜ਼ਮਾਨਤ ਕਦੋਂ ਹੋਏਗੀ, ਇਹ ਇੱਕ ਵੱਡੀ ਪ੍ਰਕਿਰਿਆ। ਇਸ ਦੇ ਵਿੱਚੋਂ ਨਜ਼ਰ ਆ ਰਿਹਾ ਸਰਕਾਰ ਦਾ ਇਰਾਦਾ। ਸਰਕਾਰ ਦਾ ਇਰਾਦਾ ਕੀ ਆ? ਸਰਕਾਰ ਦੇ ਜੇ ਇਰਾਦਿਆਂ ਦਾ ਜ਼ਿਕਰ ਕਰ ਲਈਏ ਤਾਂ ਸਿੱਧੇ ਤੌਰ ਤੇ ਪਤਾ ਲੱਗਦਾ ਕਿ ਸਰਕਾਰ ਜੇ ਚਾਹਵੇ ਉਹੀ ਜੇਲ੍ਹ ਤੋਂ ਬਾਹਰ ਰਹਿ ਸਕਦਾ ਹੈ, ਜੇ ਸਰਕਾਰ ਚਾਹਵੇ ਤਾਂ ਉਹ ਜੇਲ੍ਹ ਦੇ ਅੰਦਰ ਬੰਦ ਰਹਿ ਸਕਦਾ ਹੈ। ਇਸੇ ਤਰਜ਼ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਦ ਕਿ ਉਹਨਾਂ ਦੇ ਬਹੁਤ ਸਾਰੇ ਸਾਥੀ ਜਿਹੜੇ ਆ, ਉਹਨਾਂ ਦੀ ਜੇਲ੍ਹ ਤਬਦੀਲੀ ਪੰਜਾਬ ਦੇ ਵਿੱਚ ਕਰ ਦਿੱਤੀ ਗਈ। ਭਾਈ ਅੰਮ੍ਰਿਤਪਾਲ ਸਿੰਘ ਅੱਜ ਕੱਲ੍ਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ ਤੇ ਉਹਨਾਂ ਦੇ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਅਕਾਲੀ ਦਲ ਵਾਰਸ ਪੰਜਾਬ ਦੀ ਇੱਕ ਅਜਿਹੀ ਜਥੇਬੰਦੀ, ਜਿਸ ਨੂੰ ਸਿਆਸੀ ਜਮਾਤ ਕਿਹਾ ਜਾਂਦਾ ਹੈ, ਜਿਸ ਨੂੰ ਪੰਥਕ ਜਮਾਤ ਕਿਹਾ ਜਾਂਦਾ ਹੈ, ਤੇ ਹੁਣ ਇੱਕ ਪੋਲੀਟੀਕਲ ਜਮਾਤ ਦੇ ਤੌਰ ਤੇ ਵਿਚਰ ਰਹੀ ਹੈ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ। ਹੁਣ ਉਸ ਜਥੇਬੰਦੀ ਦੇ ਵਿੱਚ ਕੌਣ ਹੈ? ਉਸ ਜਥੇਬੰਦੀ ਦੇ ਵਿੱਚ ਹੈ ਲੱਖਾ ਸਿਧਾਣਾ, ਜਿਨ੍ਹਾਂ ਨੇ ਮੁਕਤਸਰ ਦੀ ਮਾਘੀ ਦੇ ਮੇਲੇ ਮੌਕੇ ਸ਼ਮੂਲੀਅਤ ਕੀਤੀ ਹੈ, ਜਾਂ ਇਹ ਕਹਿ ਲਓ ਕਿ ਅਕਾਲੀ ਦਲ ਵਾਰਸ ਪੰਜਾਬ ਨੂੰ ਜੁਆਇਨ ਕੀਤਾ ਹੈ। ਉਸ ਤੋਂ ਪਹਿਲਾਂ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵੱਡੀ ਮੂਵਮੈਂਟ ਛੇੜੀ, ਜਿਹੜੀ ਇੱਕ ਅਜਿਹੀ ਵਹੀਰ ਦੇ ਨਾਂ ਤੇ ਸੀ, ਖਾਲਸਾ ਵਹੀਰ ਕੱਢੀ ਜਾ ਰਹੀ ਸੀ। ਬਹੁਤ ਸਾਰੇ ਅਜਿਹੇ ਮੁੱਦੇ ਦਿਖਾਈ ਦਿੱਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਆਲੇ ਦੁਆਲੇ ਘੁੰਮਦੇ ਜਾ ਰਹੇ ਸਨ। ਤਾਂ ਇਸ ਦੇ ਨਾਲ ਜਿਹੜੇ ਪੰਜਾਬ ਦੇ ਵਿੱਚ ਹੁਣ ਤੱਕ ਨੈਰੇਟਿਵ ਸਿਰਜੇ ਜਾਂਦੇ ਰਹੇ ਆ, ਚਾਹੇ ਉਹ ਨਕਸਲੀ ਮੂਵਮੈਂਟ ਸੀ, ਚਾਹੇ ਉਹ ਪੰਥਕ ਮੂਵਮੈਂਟ ਸੀ, ਚਾਹੇ ਅੱਤਵਾਦ ਵਾਲੀ ਮੂਵਮੈਂਟ ਰਹੀ ਹੈ, ਜਾਂ ਇਹ ਕਹਿ ਲਓ ਕਿ ਜਿਸ ਤਰ੍ਹਾਂ ਅਜਿਹੀਆਂ ਮੂਵਮੈਂਟਾਂ ਕਿਸਾਨੀ ਲਹਿਰ ਦੇ ਨਾਲ ਵੀ ਜੁੜੀਆਂ ਹੋਈਆਂ। ਪਰ ਸਰਕਾਰਾਂ ਜਦੋਂ ਆਪਣੇ ਇਰਾਦਿਆਂ ਤੇ ਆ ਜਾਣ ਤਾਂ ਅਜਿਹੀਆਂ ਮੂਵਮੈਂਟਾਂ ਨੂੰ ਕਿਸ ਤਰ੍ਹਾਂ ਦਬਾਉਂਦੀਆਂ, ਅਜਿਹੀਆਂ ਮੂਵਮੈਂਟਾਂ ਨੂੰ ਉੱਠਣ ਕਿਉਂ ਨਹੀਂ ਦਿੰਦੀਆਂ, ਇਹ ਤਮਾਮ ਸਵਾਲ ਬਣਦੇ ਜਾ ਰਹੇ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਬਾਰ-ਬਾਰ ਅਦਾਲਤਾਂ ਦੇ ਵੱਲ ਰੁਖ ਕਰਦੇ ਆ ਕਿ ਉਹਨਾਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਵੀ ਸੈਸ਼ਨ ਦੇ ਵਿੱਚ ਸੱਦਿਆ ਜਾਵੇ, ਪਰ ਰੋਕ ਕੌਣ ਰਿਹਾ? ਸਰਕਾਰਾਂ ਦੇ ਕਿਸ ਤਰ੍ਹਾਂ ਦੇ ਜਵਾਬ ਆ ਰਹੇ ਆ? ਅਦਾਲਤਾਂ ਜਵਾਬ ਮੰਗਦੀਆਂ ਸਰਕਾਰਾਂ ਤੋਂ ਕਿ ਸਰਕਾਰਾਂ ਆਪਣਾ ਜਵਾਬ ਅਦਾਲਤ ਵਿੱਚ ਰੱਖਣ। ਪਹਿਲਾਂ ਤਾਂ ਕੇਂਦਰ ਸਰਕਾਰ ਤੋਂ ਜਵਾਬ ਮੰਗਿਆ ਗਿਆ, ਉੱਥੇ ਵੀ ਅਜਿਹੀ ਗੱਲ ਆਈ ਕਿ ਭਾਈ ਅੰਮ੍ਰਿਤਪਾਲ ਸਿੰਘ ਸਮਾਜ ਲਈ ਖਤਰਾ ਹੈ। ਤਾਂ ਹੁਣ ਵੀ ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ, ਕਿਉਂਕਿ ਕਈ ਵਾਰ ਪਰੋਲ ਮੰਗਣ ਦੀ ਕੋਸ਼ਿਸ਼ ਕੀਤੀ ਗਈ, ਉਹ ਪਰੋਲ ਜ਼ਮਾਨਤ ਅਰਜ਼ੀ ਵੀ ਖਾਰਜ ਕਰ ਦਿੱਤੀ ਗਈ। ਤੇ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਰ-ਬਾਰ ਅਰਜ਼ੀਆਂ ਲਗਾ ਕੇ ਸੈਸ਼ਨ ਵਿੱਚ ਜਾਣ ਦੀ ਮੰਗ ਕਰ ਰਹੇ ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਪਰੋਲ ਦਿੰਦੀ ਨਜ਼ਰ ਨਹੀਂ ਆ ਰਹੀ ਤੇ ਆਪਣੇ ਜਵਾਬ ਦੇ ਵਿੱਚ ਇਹ ਗੱਲ ਕਹਿ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਸਮਾਜ ਲਈ ਖਤਰਾ ਹੈ। ਫਿਕਰ ਤਾਂ ਸਿਆਸੀ ਨੇ, ਸਿਆਸੀ ਜਮਾਤਾਂ ਦੇ, ਸਿਆਸੀ ਪਾਰਟੀਆਂ ਦੇ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਮੋਗੇ ਤੋਂ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਉਹਨਾਂ ਦੇ ਜਨਮ ਸਥਾਨ ਤੋਂ ਇੱਕ ਅਜਿਹੀ ਸ਼ੁਰੂਆਤ ਕੀਤੀ ਸੀ ਖਾਲਸਾ ਵਹੀਰ ਦੀ, ਤੇ ਖਾਲਸਾ ਵਹੀਰ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੀ ਸੀ। ਖਾਲਸਾ ਵਹੀਰ ਦੇ ਵਿੱਚ ਉਹ ਭੀੜ ਜੁਟੀ ਨਜ਼ਰ ਆ ਰਹੀ ਸੀ। ਬਹੁਤ ਸਾਰੇ ਨੌਜਵਾਨ, ਬੀਬੀਆਂ, ਮਹਿਲਾਵਾਂ, ਬਜ਼ੁਰਗ ਜਿਹੜੇ ਉਸ ਖਾਲਸਾ ਵਹੀਰ ਦੇ ਵਿੱਚ ਇਕੱਠੇ ਹੁੰਦੇ ਜਾ ਰਹੇ ਸੀ ਜਾਂ ਇੱਕ ਵੱਡਾ ਕਾਫਲਾ। ਬਹੁਤ ਸਾਰੇ ਅਜਿਹੇ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਦੇ ਨਜ਼ਰ ਆਏ, ਚਾਹੇ ਉਹ ਭਾਰਤ ਦੇ ਪਾਸਪੋਰਟ ਨੂੰ ਲੈ ਕੇ ਸੀ ਜਾਂ ਪੰਥਕ ਮਸਲਿਆਂ ਨੂੰ ਲੈ ਕੇ ਸੀ ਜਾਂ ਸਿੱਖੀ ਨੂੰ ਲੈ ਕੇ ਸੀ, ਜਾਂ ਜਿਸ ਤਰ੍ਹਾਂ ਸਾਡੀਆਂ ਸਿਆਸੀ ਜਮਾਤਾਂ ਨੇ, ਸਿਆਸਤਦਾਨਾਂ ਨੇ ਸਾਡੇ ਸਮਾਜ ਨੂੰ ਗੰਦਲਾ ਕੀਤਾ ਹੈ। ਤਾਂ ਜਿੱਥੇ ਸਰਕਾਰਾਂ ਆਪਣੇ ਜਵਾਬ ਦੇ ਵਿੱਚ ਇਹ ਗੱਲ ਕਹਿ ਰਹੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਤਰਾ ਹੈ, ਤਾਂ ਉੱਥੇ ਹੀ ਸਿਆਸਤਦਾਨਾਂ ਨੂੰ ਵੀ ਇਹ ਦੱਸਣਾ ਪਏਗਾ ਕਿ ਉਹ ਸਮਾਜ ਲਈ ਕਿੰਨੇ ਕੁ ਘਾਤਕ ਹੈ, ਉਹ ਸਮਾਜ ਲਈ ਕਿੰਨਾ ਕੁ ਖਤਰਾ ਪੈਦਾ ਕਰਦੇ ਆ, ਉਹ ਸਮਾਜ ਨੂੰ ਕਿੰਨਾ ਗੰਧਲਾ ਕਰਦੇ ਆ। ਨਸ਼ੇ ਦੀ ਪ੍ਰਵਿਰਤੀ ਜਾਂ ਹੋਰ ਜਿਹੜੀਆਂ ਵੀ ਸਮਾਜਿਕ ਬੁਰਾਈਆਂ ਨੇ, ਜਿਹੜੀਆਂ ਸਿਆਸਤ ਦੇ ਆਲੇ ਦੁਆਲੇ ਘੁੰਮਦੀਆਂ ਨਜ਼ਰ ਆਉਂਦੀਆਂ ਨੇ, ਉਹਦੇ ਲਈ ਜੇ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਜਿਵੇਂ ਹੁਣ ਪੰਜਾਬ ਦੇ ਵਿੱਚ ਗੈਂਗਸਟਰਵਾਦ ਦੀ ਗੱਲ ਹੋ ਰਹੀ ਹੈ, ਗੈਂਗਸਟਰਿਜ਼ਮ ਦੀ ਗੱਲ ਹੋ ਰਹੀ ਹੈ, ਤਾਂ ਇਸੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਅਜਿਹੀ ਖਾਲਸਾ ਵਹੀਰ ਕੱਢੀ ਸੀ ਕਿ ਲੋਕਾਂ ਨੂੰ ਅੰਮ੍ਰਿਤ ਛਕਾਇਆ ਜਾਵੇ, ਉਸ ਜਿਹੜਾ ਖਾਲਸਾ ਪੰਥ ਦੀ ਸਾਜਨਾ ਦਸ਼ਮੇਸ਼ ਪਿਤਾ ਨੇ ਕੀਤੀ ਸੀ, ਉਸ ਕਨਸੈਪਟ ਨਾਲ ਜੋੜਿਆ ਜਾਵੇ, ਇੱਕ ਪੰਥਕ ਲਹਿਰ ਉਸਾਰੀ ਜਾਵੇ। ਤਾਂ ਵੱਡੀ ਭੀੜ ਜਦੋਂ ਖਾਲਸਾ ਵਹੀਰ ਦੇ ਨਾਲ ਜੁੜਦੀ ਸੀ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਦੀ ਜਾ ਰਹੀ ਸੀ, ਤਾਂ ਇਸੇ ਦਰਮਿਆਨ ਪੈਦਾ ਹੁੰਦਾ ਹੈ ਅਜਨਾਲਾ ਕਾਂਡ। ਤੇ ਅਜਨਾਲਾ ਕਾਂਡ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਨਸੈਪਟ ਹੈ ਜਾਂ ਵਿਜ਼ਨ ਹੈ, ਉਸ ਨੂੰ ਤੋੜਨ ਦੇ ਵਿੱਚ ਕਾਮਯਾਬ ਰਹੀਆਂ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ, ਜਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਸਿੱਧੇ ਤੌਰ ਤੇ ਉਸ ਵਿਜ਼ਨ ਨੂੰ ਤੋੜਨ ਦੇ ਵਿੱਚ ਕਾਮਯਾਬ ਰਹੀ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਨਸੈਪਟ, ਉਹਨਾਂ ਦਾ ਪਹਿਰਾਵਾ, ਉਹ ਸਾਰਾ ਕੁਝ ਉਸ ਆਲੇ ਦੁਆਲੇ ਘੁੰਮਦਾ ਨਜ਼ਰ ਆ ਰਿਹਾ ਸੀ। ਬਹੁਤ ਸਾਰੀਆਂ ਗਰਮ ਖਿਆਲੀ ਜਥੇਬੰਦੀਆਂ ਨੇ ਵੀ ਇਸ ਉੱਤੇ ਵੱਡੇ ਇਤਰਾਜ਼ ਜਿਹੜੇ ਆ ਪ੍ਰਗਟ ਕੀਤੇ ਕਿ ਇੱਕ ਵੱਡੀ ਲਹਿਰ ਉਸਾਰਦਾ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ। ਇਸ ਕਰਕੇ ਸਿਆਸੀ ਪਾਰਟੀਆਂ ਦੇ ਅੰਦਰ ਅਜਿਹੇ ਫਿਕਰ ਜਾਗਣ ਲੱਗ ਪਏ ਤੇ ਉਹਨਾਂ ਨੇ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਨੂੰ ਉਕਸਾਉਣਾ ਸ਼ੁਰੂ ਕਰ ਦਿੱਤਾ। ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਮਿਤ ਸ਼ਾਹ ਨਾਲ ਮਿਲਦੇ ਆ, ਗੱਲ ਲਾਅ ਐਂਡ ਆਰਡਰ ਦੇ ਨਾਲ ਜੋੜਦੇ ਆ, ਅਮਨ ਕਾਨੂੰਨ ਦੀ ਸਥਿਤੀ ਦੇ ਨਾਲ ਜੋੜਦੇ ਆ ਤੇ ਇੱਕ ਪੂਰੀ ਵਿਉਂਤਬੰਦੀ ਕਰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਘੇਰਨਾ ਕਿੱਦਾਂ ਹੈ। ਤੇ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਹੋਏ ਆ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਉਹਨਾਂ ਨੂੰ ਮੁੱਖ ਮੰਤਰੀ ਵਜੋਂ ਉਭਾਰ ਰਹੀ ਹੈ। 2027 ਦੀਆਂ ਚੋਣਾਂ ਦੇ ਵਿੱਚ ਜਿੱਥੇ ਹਰ ਸਿਆਸੀ ਪਾਰਟੀ ਜਿਹੜੀ ਵੱਡੀ ਕਸ਼ਮਕਸ਼ ਦੇ ਵਿੱਚ ਜੁਟੀ ਨਜ਼ਰ ਆ ਰਹੀ ਹੈ, ਤੇ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਲੋਕ ਨੇ, ਜਿਹੜੇ ਆਗੂ ਨੇ, ਤਾਂ ਉਹ ਚਾਹੁੰਦੇ ਨੇ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਜਾਂਦੇ ਹੈ, ਜੇ ਉਹਨਾਂ ਨੂੰ ਪਰੋਲ ਮਿਲ ਜਾਂਦੀ ਹੈ ਜਾਂ ਪੰਜਾਬ ਦੇ ਵਿੱਚ ਜੇਲ੍ਹ ਤਬਦੀਲੀ ਹੋ ਜਾਂਦੀ ਹੈ, ਤਾਂ ਵੱਡਾ ਉਲਟਫੇਰ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਵੀ ਕਰ ਸਕਦੀ ਹੈ, ਕਿਉਂਕਿ ਬਹੁਤ ਸਾਰੀਆਂ ਗਰਮ ਖਿਆਲੀ ਧਿਰਾਂ, ਪੰਥਕ ਲੋਕ ਜਿਹੜੇ ਹੈ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੁੜਦੇ ਜਾ ਰਹੇ ਆ। ਜੇ ਲੱਖਾ ਸਿਧਾਣਾ ਉੱਥੇ ਪਹੁੰਚਿਆ ਹੈ, ਤਾਂ ਕਮਲਜੀਤ ਬਰਾੜ ਵੀ ਦਿਖਾਈ ਦਿੱਤੇ ਆ, ਤਾਂ ਬਹੁਤ ਸਾਰੇ ਹੋਰ ਵੀ ਜਿਹੜੇ ਲੋਕ ਹੈ ਉਹ ਜੁੜਦੇ ਜਾ ਰਹੇ ਆ ਤੇ ਉਸ ਕਾਫਲੇ ਤੋਂ ਘਬਰਾਉਂਦੀਆਂ ਨਜ਼ਰ ਆ ਰਹੀਆਂ ਨੇ ਸੱਤਾ ਵਿੱਚ ਰਹਿਣ ਵਾਲੀਆਂ ਸਿਆਸੀ ਪਾਰਟੀਆਂ ਤੇ ਸਰਕਾਰਾਂ। ਇਸੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਰਾਹ ਜਿਹੜਾ ਹੈ ਔਖਾ ਨਜ਼ਰ ਆ ਰਿਹਾ।